ਚਲੋ ਚੱਲੀਏ।
ਇਹਦੀ ਭਾਈ ਦਾ ਦੇਖੋ।
ਯਾਰ ਮਾਈਕ। ਹਾਂਜੀ ਸਰ, ਪਹਿਲਾਂ ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਕੋਰਟ ਦੇ ਵਿੱਚ ਤੁਸੀਂ ਆਏ ਹੋ ਜੀ ਇੱਥੇ?
ਮੇਰਾ ਨਾਮ ਅਮਰਿੰਦਰਪਾਲ ਸਿੰਘ ਹੈ ਜੀ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਲੀਅਰ ਕਰਨਾ ਚਾਹੁੰਦਾ, ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ, ਇੱਕ ਇਹ ਹੈ ਜੀ ਰਸਪਾਲ ਸਿੰਘ ਹੈ, STF ਦੇ ਰਹੇ ਨੇ, ਰਿਟਾਇਰਡ ਹੈ ਜੀ। ਉਹਨੂੰ ਅੱਜ ਪੇਸ਼ ਕਰਨਾ ਸੀਗਾ। ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ CBI ਵੱਲੋਂ ਚੁੱਕਿਆ ਗਿਆ। ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ। ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ, ਜਿਹਦਾ ਮੈਂ ਵਿਕਟਮ ਹੈ। ਮੇਰੇ ਤੇ ਅੰਮ੍ਰਿਤਸਰ STF ਨੇ 2019 ਦੇ ਵਿੱਚ ਇੱਕ NDPS ਦਾ 21 85 ਦਾ ਮੁਕੱਦਮਾ ਦਰਜ ਕੀਤਾ ਸੀ, 200 ਗ੍ਰਾਮ ਹੈਰੋਇਨ ਤੇ ਪਾਈ। ਉਹਦੇ ਸਬੰਧ 'ਚ ਇਨਕੁਆਇਰੀ ਹੋਈ ਹਾਈ ਲੈਵਲ ਤੇ। ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ, ਉਹਦੇ ਤੇ ਪਰਚਾ ਦਰਜ ਹੋ ਚੁੱਕਾ। ਜਿਹੜਾ ਇਹਦਾ IO ਸੀਗਾ, ਚਲੋ ਇਹ ਲੀਗੈਲਿਟੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ। ਸੈਸ਼ਨ ਕੋਰਟ, ਮਾਨਯੋਗ ਸੈਸ਼ਨ ਗੋਇਲ ਦੀ ਕੋਰਟ 'ਚ ਆਲਰੇਡੀ ਚੱਲ ਰਿਹਾ ਜੀ। ਇਹਦੇ ਚ ਜਿਹੜਾ ਸੈਕੰਡ IO ਸੀਗਾ, ਉਹ ਵੀ ਨਾਮਜ਼ਦ ਹੈ। ਇਹਦੇ ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ, ਉਹ ਵੀ ਨਾਮਜ਼ਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ, ਉਹ ਵੀ ਨਾਮਜ਼ਦ ਨੇ ਸਾਰੇ।
ਤਾਂ ਸਰ, ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ, ਕਿਹੜੇ ਨਾਕੇ ਦੀ ਕਹਾਣੀ ਬਣਾਈ ਗਈ
ਮੈਂ ਦੱਸਦਾ ਜੀ, ਮੈਂ ਪਹਿਲੇ ਅੱਜ ਦਾ ਕਲੀਅਰ ਕਰਨਾ ਚਾਹੁੰਦਾ। A.I.G ਰਸਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਇਹਦੇ। Being AIG, sorry to say, ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਹੈ ਤੇ ਕੁਝ ਗਲਤ ਅਨਸਰ ਵੀ ਹੈ। ਜਿਵੇਂ ਕਿ ਇਹਨੂੰ ਮੈਂ ਅਫਸਰ ਨਹੀਂ ਬੋਲਦਾ, ਇਹਨੂੰ ਮੈਂ ਗੰਦਾ ਅਨਸਰ ਬੋਲੂੰਗਾ। ਸੋ ਇਹਦੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ, ਉਹ ਹਮਾਇਤੀਆਂ ਦੇ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆਇਆ। ਇਹ 2024, 10/7/2024 ਨੂੰ ਨੋਮੀਨੇਟ ਹੋਇਆ। ਉਹ ਵੀ ਮੈਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਉਹਨਾਂ ਦੇ ਹੀ ਆਰਡਰਾਂ ਦੇ ਸਦਕਾ ਇਹ ਨੋਮੀਨੇਟ ਹੋਇਆ ਬੰਦਾ ਜੀ। ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ, ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ, ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ, ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨਯੋਗ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦਾ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਨੂੰ ਅਰੈਸਟ ਕੀਤਾ ਗਿਆ। 27 ਤਰੀਕ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ ਜੀ। ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ VIP treatment ਦੇਣ ਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ, 3 ਦਿਨ ਦਾ ਰਿਮਾਂਡ ਲਿਆ ਗਿਆ। ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ, ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ, ਇਹਨੂੰ VC through ਪੇਸ਼ ਕੀਤਾ ਗਿਆ। ਤੋ ਇਹ ਕਲੀਅਰ ਦਰਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ VIP treatment ਦਿੱਤਾ ਜਾ ਰਿਹਾ। ਪਰ ਮੈਂ ਇੱਥੇ ਨਹੀਂ ਹਟੂੰਗਾ ਜੀ, ਜੇ ਇਦਾਂ ਦੇ ਕਰਦੇ ਜਾ ਰਹੇ ਜੇ। ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਂਗਾ।
ਜੱਜ ਕੀ ਪਾਇਆ ਜੀ ਅੱਜ ਕਿਹੜੇ ਪੇਸ਼ ਨਹੀਂ ਹੋਏ, ਕੀ ਕਿਹਾ ਗਿਆ ਵੀ ਅੱਜ ਕਾਹਦੀ ਗੱਲੋਂ ਨਹੀਂ ਪੇਸ਼?
ਬੋਰਡ ਬਣਾਇਆ ਜਾਵੇ ਕਿ ਜੋ। ਹਾਂਜੀ। ਅੱਜ ਇਹਨਾਂ ਨੇ ਇਹੀ ਪੇਸ਼ ਕੀਤਾ ਜੀ ਕਿ ਵੀ ਉਹ 27 ਤਰੀਕ ਨੂੰ ਫੜੇ ਗਏ ਸੀ, 28 ਤਰੀਕ ਨੂੰ ਉਹਨਾਂ ਨੂੰ ਚੈਸਟ ਪੇਨ ਹੋ ਗਈ, BP ਹੋ ਗਈ। ਹੁਣ ਇਹਨਾਂ ਦੇ BP ਘਟਦੇ ਨੇ। ਜਦੋਂ ਤਾਂ ਨਿਰਦੋਸ਼ਾਂ ਤੇ ਜੇ ਕਰਦੇ ਨੇ, ਉਦੋਂ ਤੇ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਦੂਜੀ ਗੱਲ ਹੈ, ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਔਨ ਰੋਡ ਕੀਤਾ ਗਿਆ, ਉਦੋਂ ਤਾਂ ਚੰਗਾ ਭਲਾ ਸੀਗਾ ਤੇ ਅਗਲੀ ਸਵੇਰ ਨੂੰ ਇਹਨੂੰ ਦਾਖਲ ਕਰਾ ਦਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਆਬਵੀਅਸਲੀ ਜੀ ਇਹ ਸਾਰੇ ਸਮਝਦੇ ਆ ਜੀ, ਜੇ 1.5 ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, 1.5 ਸਾਲ ਤੋਂ ਇਹ ਭਗੌੜਾ ਆ, ਠੀਕ ਹੈ ਜੀ।
ਵੱਡੇ ਅਧਿਕਾਰੀ ਹੋਣ ਕਰਕੇ।
ਸਿੰਪਲੀ ਗੱਲ ਹੈ ਜੀ।
ਸਰ, ਕੋਈ ਥ੍ਰੈਟ ਆਈ ਤੁਹਾਨੂੰ?
ਧਮਕੀਆਂ ਮੈਨੂੰ ਆਈਆਂ ਜੀ, ਉਹਦੇ ਲਈ ਮੈਨੂੰ ਸਿਕਿਉਰਿਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਹੈ।
ਕਿੰਨੇ ਗਨਮੈਨ ਦਿੱਤੇ ਗਏ ਨੇ ਜੀ ਹੁਣ ਤੱਕ?
ਬਾਕੀ ਮੈਨੂੰ ਅਜੇ ਤੱਕ ਤਿੰਨ ਗਨਮੈਨ ਪ੍ਰੋਵਾਈਡ ਕੀਤੇ ਗਏ ਨੇ, ਬਾਕੀ ਦੇ ਵਿਚਾਰ ਚੱਲ ਰਿਹਾ ਜੀ। ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ।
ਹੁਣ ਤੁਹਾਡਾ ਅੱਗਾ ਕੀ ਫੈਸਲਾ ਜੀ?
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਮੇਰਾ ਇਹੀ ਹੈ ਜੀ, ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀਜ਼ ਬਹੁਤ ਜ਼ਿਆਦਾ ਨੇ, ਇਹ ਇੱਥੇ ਤੱਕ ਨਹੀਂ ਮੁੱਕ ਜਾਂਦਾ। ਜੋ ਜੋ ਇਹਦੇ ਵਿੱਚ ਹੋਰ ਵੀ ਨੇ, ਕਿਉਂਕਿ ਇਹਦੇ ਵਿੱਚ ਇੰਸਪੈਕਟਰ ਤੇ ਪਰਚਾ ਦਿੱਤਾ ਗਿਆ ਅਜੇ ਜੀ, ਜਿਹਨੇ ਮੁਕੱਦਮਾ ਦਰਜ ਕੀਤਾ ਸੀਗਾ, ਇੰਸਪੈਕਟਰ ਪ੍ਰਵੀਨ ਕੁਮਾਰ। ਉਦੋਂ ਬਾਅਦ ਚ ਸੈਕੰਡ ਆਈਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ, ਤੇ ਇਹਦੇ ਚ ਮੁਖਬਰ ਬਣਾਏ ਗਏ। ਇੱਕ ਸਠਿਆਲੇ ਦੀ ਪਾਰਟੀ ਆ ਜੀ, ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ, ਉਹ ਪਿਓ ਪੁੱਤ ਵੀ ਵਿੱਚ ਸ਼ਾਮਲ ਨੇ। ਇਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ, ਇਹਦੇ 'ਚ ਜੋ ਆਈਜੀ ਰੈਂਕ ਤੇ ਇਨਕੁਆਇਰੀ ਕੀਤੀ ਸੀ, ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੜਤਾਲੀਆ ਰਿਪੋਰਟ 'ਚ ਵੀ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ। ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ। ਮੈਂ ਬੜੀ ਮਿਹਨਤ ਕਰਨੀ ਪਈ, ਮੈਨੂੰ ਕਾਨੂੰਨ ਦਾ ਸਹਾਰਾ ਲੈਣਾ ਪਿਆ। ਮੈਨੂੰ ਜੁਡੀਸ਼ਰੀ ਤੇ ਬਿਲਕੁਲ ਮਾਣ ਹੈ, ਕਿਉਂਕਿ ਇਹਦੇ 'ਚ ਜਿਹੜਾ ਕੇਸ ਚੱਲ ਰਿਹਾ ਆਲਰੇਡੀ, ਉਹ ਚੱਲ ਰਿਹਾ ਜੀ ਸ਼੍ਰੀ ਸਤਿਨ ਗੋਇਲ ਜੀ, ਐਡੀਸ਼ਨਲ ਸੈਕਟਰੀ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ ਜੀ ਤੁਹਾਨੂੰ?
ਜੁਡੀਸ਼ਰੀ ਤੇ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ। ਇਹਦੇ ਤੇ ਵੀ ਆ ਜੀ, ਇਹਨਾਂ ਨੇ ਹੁਣ ਗੱਲ ਕੀਤੀ ਆ ਕਿ ਵੀ ਅਸੀਂ ਇਹਨੂੰ ਫੜ ਲਿਆ। ਮੈਂ ਕਲੀਅਰ ਕਰਦਾ, ਨੋਮੀਨੇਟ ਕੀਤਾ ਨਹੀਂ, ਕਰਵਾਉਣਾ ਪਿਆ। ਪੁਲਿਸ ਨੇ ਫੜਿਆ ਨਹੀਂ, ਇਹ ਫੜਾਉਣਾ ਪਿਆ। ਸੋ ਦੇਖੋ ਜੀ, ਕਿੰਨੀ ਇਹਦੇ 'ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਜੀ ਕਿ ਵੀ ਇੱਕ ਇੰਨੀ ਤਕੜੀ ਅਫਸਰੀ, ਸਿਰਫ ਇਹ ਅਫਸਰੀ ਨਹੀਂ, ਇਹਨਾਂ ਨੂੰ ਬਚਾਉਣ ਵਾਲੇ ਵੀ ਵਿੱਚ ਬੈਠੇ ਨੇ। ਪਰ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਕਿ ਸਾਰੇ ਇਦਾਂ ਦੇ ਨੇ, ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ, ਉਹਨਾਂ ਚੋਂ ਜਿਵੇਂ ਇਹ ਵੀ ਹੈ। ਦੂਜੀ ਗੱਲ ਜੇ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸੱਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ। ਇਹ ਨੋ ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਲਈ ਕਿ ਮੇਰੇ ਨਾਲ ਧੱਕਾ ਹੋਇਆ। ਸੋਚ ਮੇਰੀ ਬਾਅਦ ਚ ਬਦਲੀ, ਕਿਉਂਕਿ ਮੇਰੇ ਕੋਲ ਹੁਣ ਤੱਕ ਰਛਪਾਲ ਸਿੰਘ ਦੇ ਖਿਲਾਫ, ਸਿਰਫ ਰਛਪਾਲ ਸਿੰਘ ਨਹੀਂ, ਪਰ ਮੈਂ ਅੱਜ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ, ਕਾਫੀ ਬੰਦੇ ਆ ਚੁੱਕੇ ਨੇ। ਮੈਂ ਉਹਨਾਂ ਲਈ ਵੀ ਲੜਾਂਗਾ।
ਕਿੰਨੇ ਬੰਦੇ ਹੁਣ ਤੱਕ ਆਏ ਨੇ ਜੀ ਤੁਹਾਡੇ ਕੋਲ
ਮੇਰੇ ਤੋਂ ਹੁਣ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜੀ, ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ।
ਜਿਨ੍ਹਾਂ ਦੇ ਉੱਪਰ ਪਰਚੇ ਹੋਏ?
ਪਰ ਮੈਂ ਆਪਣੀ ਪਹਿਲੇ ਗੱਲ ਕਰਾਂ, ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ, ਆਪਾਂ ਸਾਰੇ ਜਾਣਦੇ ਹਾਂ, ਠੀਕ ਹੈ ਜੀ।
ਆਮ ਬੰਦੇ ਵਾਸਤੇ।
ਬਟ ਹਿੰਮਤ ਕੀਤੀ ਹੈ, ਪਰਮਾਤਮਾ ਨੇ ਸਿਦਕ ਦਿੱਤਾ ਆ। ਜਿੰਨੇ ਕੁ ਚਾਰ ਅੱਖਰ ਮੇਰੇ ਪਰਿਵਾਰ ਨੇ ਮੈਨੂੰ ਪੜ੍ਹਾਇਆ, ਬਾਕੀ ਲੀਗੈਲਿਟੀਜ਼ ਨੂੰ ਮੈਂ ਦੇਖਿਆ, ਉਹਨਾਂ ਦੇ ਆਸ਼ੀਰਵਾਦ ਨਾਲ ਤੇ ਪਰਮਾਤਮਾ ਦੇ ਆਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗ ਮੇਰੀ ਜਾਰੀ ਰਹੂਗੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ 21
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਮੇਰਾ ਵੀ ਆ। ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਹੈ ਜੀ ਕਿ ਵੀ ਇਦਾਂ ਕਰਨਾ, ਬਟ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰੱਗ ਤਸਕਰ ਨੇ, ਜਿਹੜੇ ਖੁਦ ਪਲਾਂਟ ਕਰ ਕਰਕੇ ਇੱਕ ਇਹ ਗਈ। ਦੁਬਾਰਾ ਮੈਂ ਕਲੀਅਰ ਕਰਾਂ, ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ, ਉਹ ਇੱਕ 2017 ਦਾ ਮੁਕੱਦਮਾ, ਮੇਰਾ ਉਹਦੇ ਨਾਲ ਕੋਈ ਕੰਸਰਨ ਨਹੀਂ ਹੈ, ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ ਸੀਬੀਆਈ ਵੱਲੋਂ, ਉਹਦੇ ਚ ਸੀਬੀਆਈ ਮਾਨਯੋਗ ਅਦਾਲਤ ਹੈ ਜੀ ਮੋਹਾਲੀ ਦੀ, ਉਹਦੇ ਚ ਆਲਰੇਡੀ ਕੇਸ ਚੱਲ ਰਿਹਾ। ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ, ਉਹ ਇਹ 2019 ਦਾ ਮੁਕੱਦਮਾ ਜੀ, ਮੁਕੱਦਮਾ ਨੰਬਰ 34 11/2/2019, ਥਾਣਾ ਸਿਵਲ ਲਾਈਨ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਥੋੜੀ ਸਟੋਰੀ ਕਲੀਅਰ ਕਰੋ, ਕਿਹੜੇ ਹਾਲਾਤਾਂ 'ਚ ਤੁਹਾਡੇ ਤੇ ਮਾਮਲਾ ਦਰਜ ਕੀਤਾ ਗਿਆ ਸੀ, ਕਾਰਨ ਕੀ ਰਿਹਾ
ਮੈਨੂੰ ਇਸੇ ਅਦਾਲਤ, ਇਸੇ ਕੋਰਟ ਤੋਂ ਮੈਨੂੰ ਚੁੱਕਿਆ ਗਿਆ ਸੀਗਾ ਜੀ।
ਪਹਿਲਾਂ ਕਲੀਅਰ ਕਰੋ ਨਾ ਵੀ ਕਿਹੜੇ
ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਜੀ ਇੱਥੇ?
ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ। ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ, ਸਠਿਆਲੇ ਵਾਲਿਆਂ ਦੇ ਜਿਹੜੇ ਹੈਗੇ ਨੇ ਦਲਬੀਰ ਸਿੰਘ ਹੋਣਾ ਨਾਲ ਜੀ, ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ।
ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਹੈ ਜੀ ਪਰਚੇ ਦੀ?
ਨਹੀਂ, ਉਹ ਇੱਥੇ ਹੀ ਬਣਾਉਣੀ ਪਈ ਜੀ। ਇਹਦੇ 'ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਜੀ। ਅਜੇ ਜਿੰਨੀ ਹੈਗੀ ਕਿ ਮੈਨੂੰ ਇਹੀ ਹੈ ਦੱਸਣਾ ਚਾਹੁੰਦਾ ਵੀ ਹਾਲੇ ਵੀ ਦੇਖੋ ਇਹ ਨਿਹਾਇਤ ਇਹਨਾਂ ਦਾ ਕਿੰਨਾ ਕੁ ਦਰਮਦਾਰ ਆ ਵੀ ਹਾਲੇ ਵੀ ਰਿਮਾਂਡ ਵੇਲੇ ਇਹਨੂੰ ਪੇਸ਼ ਨਹੀਂ ਕੀਤਾ ਗਿਆ, ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ। ਠੀਕ ਹੈ ਜੀ। 1.5 ਸਾਲ ਤੋਂ ਬਾਅਦ, ਭਗੌੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਸ਼ੈਲਟਰ ਦਿੱਤਾ ਜਾ ਰਿਹਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਸੋ ਮੇਰੀ ਪ੍ਰਸ਼ਾਸਨ ਕੋਲ ਮੰਗ ਹੈ ਹੁਣ ਇਹ ਕਿ ਵੀ ਇਹਦੇ 'ਚ ਮੇਰੀ ਜਿਹੜੀਆਂ ਸਿੱਟ ਹੁਣ ਤੱਕ 13 ਸਿੱਟਾਂ ਬਣ ਚੁੱਕੀਆਂ ਜੀ, ਇਨਕਲੂਡਿੰਗ ਰਿਮਾਂਡ ਤੋਂ ਲੈ ਕੇ। ਮੈਂ ਮੰਗ ਕੀ ਰੱਖਾਂ, ਮੰਗ ਤੇ ਰੱਖੀ, ਮੰਗ ਤੇ ਇਹਨਾਂ ਨੇ ਮੰਨੀ ਨਹੀਂ, ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ। ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ, ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ, ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ, ਤੇ ਜਿੰਨਾ ਮੇਰੇ ਕੋਲ ਹੋ ਸਕਿਆ ਵਾ ਓਨਾ ਮੈਂ ਲਾਉਂਗਾ। ਇਹਦੇ 'ਚ ਅਜੇ ਇਹੀ ਨਹੀਂ, ਅਜੇ ਇਹਦੇ 'ਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ, ਉਹਨਾਂ ਦੀ ਸ਼ਮੂਲੀਅਤ ਹੈਗੀ ਆ। ਮੈਂ ਉਹ ਲੜੂੰਗਾ, ਫਾਈਟ ਕਰੂੰਗਾ ਜਦੋਂ ਤੱਕ ਮੇਰੇ ਸਾਹ ਆ, ਜਦੋਂ ਤੱਕ ਮੇਰੇ ਤੇ ਜੋਸ਼ ਆ।
ਭਾਜੀ, ਹੁਣ ਤੱਕ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਹੈ।
ਇਹ ਸੀਬੀਆਈ ਦੇ ਨਾਲ ਬਿਲਕੁਲ ਨਹੀਂ ਜੁੜਿਆ ਜੀ ਇਹ।
ਪਰ ਅਸੀਂ ਇਹ ਕਲੀਅਰ ਜਾਨਣਾ ਚਾਹੁੰਦੇ ਹਾਂ ਕਿ ਇਹ ਮਾਮਲਾ ਕਦੋਂ ਦਾ ਸੀਗਾ, ਤੁਹਾਡੀ ਰੇਂਜ 'ਚ ਕਿੱਦਾਂ ਆਏ ਔਰ ਕਾਰਨ ਕੀ ਰਿਹਾ?
ਇਹ ਮੁਕੱਦਮਾ 2019 ਦਾ ਮੁਕੱਦਮਾ ਜੀ।
ਕਿੱਦਾਂ ਤੁਹਾਡਾ ਰੰਜਿਸ਼ ਕਿੱਦਾਂ ਰਹੀ ਹੈ?
ਮੇਰਾ ਇੱਕ ਸਠਿਆਲੇ ਦੀ ਪਾਰਟੀ ਹੈ, ਉਹਨਾਂ ਦੇ ਨਾਲ ਮੇਰਾ ਕੁਝ ਘਰੇਲੂ ਮਸਲਾ ਸੀਗਾ, ਪਰਸਨਲ ਮਸਲਾ ਸੀਗਾ, ਉਹਦੇ ਸਬੰਧ 'ਚ ਇਹਨਾਂ ਨੇ ਮੇਰੇ ਤੇ ਨਜਾਇਜ਼ ਕੀਤੀਆਂ ਗਈਆਂ।
ਠੀਕ ਹੈ।
ਇਹਦੇ 'ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਇਹ ਚੀਜ਼ਾਂ ਕੀਤੀਆਂ, ਮੈਂ ਲੜਦਾ ਆਇਆ, ਹੁਣ ਦਾ ਨਹੀਂ ਆ ਰਿਹਾ, ਕਾਫੀ ਦੇਰ ਤੋਂ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਆਉਂਦਾ ਸੀਗਾ, ਪਰ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀਗਾ ਕਿ ਵੀ ਇਹਨੂੰ 2000
ਜੀ ਸਰ, ਥੋੜਾ ਬਰੀਫ ਕਰ ਦਿਓ ਜੀ।
ਅਰੇ ਇੱਕ ਮਿੰਟ, ਗੱਲ ਦੱਸੋ ਜੀ, ਕੀ ਹੋਇਆ? ਫੋਨ ਅੱਗੇ ਲੈ ਜਾ। ਕੋਰਟ ਦੇ ਵਿੱਚ ਆਏ ਹੋ ਜੀ ਇੱਥੇ?
ਸਾਡੇ A.I.G ਸਾਹਿਬ ਕਰਨਗੇ ਜੀ।
ਉਹ ਸਰ, 2 ਮਿੰਟ ਦੇ ਦਿਓ ਸਾਨੂੰ ਵੀ। ਜਿਹੜੇ ਅੱਜ A.I.G ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ, ਕੀ ਹੈ ਜੀ ਪੂਰਾ ਇਹ ਮਾਮਲਾ?
ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ 13 ਤੱਕ ਭੇਜ ਦਿੱਤਾ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
3 ਦਿਨ ਦਾ ਰਿਮਾਂਡ ਸੀ।
ਹਾਂਜੀ।
ਕਿੱਥੋਂ ਦਾ ਮਾਮਲਾ ਸੀ? 2 ਮਿੰਟ ਸਰ, ਖਲੋ।
ਸਰ, 2 ਮਿੰਟ ਦੇ ਦਿਓ, 2 ਮਿੰਟ ਦੇ ਦਿਓ, 2 ਮਿੰਟ ਦੇ ਦਿਓ ਸਰ।
ਸਾਡਾ ਵੀ ਕੰਮ ਹੋਏਗਾ। ਸਾਡੇ
ਸਰ, ਮਾਮਲਾ ਦੱਸ ਦਿਓ ਕਿੱਥੋਂ ਦਾ ਸੀਗਾ?
2 ਮਿੰਟ ਦੇ।
ਸਰ, 2 ਮਿੰਟ ਦੱਸ ਦਿਓ ਕਿੱਥੋਂ ਦਾ ਮਾਮਲਾ ਹੈ ਸਰ?
ਸਾਡੇ ਏਆਈ ਥੋੜਾ ਕੰਪਲੀਟ ਕਰ ਦਿਓ ਸਰ, ਥੋੜਾ ਦੋ ਗੱਲਾਂ।
ਸਰ, ਥੋੜਾ ਦੱਸ ਦਿਓ ਨਾ।
ਸਾਡੇ ਏਆਈ ਸਾਹਿਬ ਵੱਲੋਂ ਪ੍ਰੈਸ ਨੋਟ ਆਲਰੇਡੀ ਜਾ ਚੁੱਕਾ ਜੀ।
ਜੀ ਸਰ, ਸਰ ਥੋੜਾ ਬਰੀਫ ਕਰ ਦਿਓ, ਥੋੜਾ ਬਰੀਫ ਕਰ ਦਿਓ ਜੀ।
ਅਰੇ ਇੱਕ ਮਿੰਟ, ਗੱਲ ਦੱਸਿਓ ਜੀ ਕੀ ਹੋਇਆ? ਫੋਨ ਅੱਗੇ ਲੈ ਜਾ। ਕੋਰਟ ਦੇ ਵਿੱਚ ਆਇਓ ਜੀ ਇੱਥੇ।
ਸਾਡੇ ਏਆਈ ਸਾਹਿਬ ਕਰਨਗੇ ਜੀ।
ਉਹ ਸਰ, 2 ਮਿੰਟ ਦੇ ਦਿਓ ਸਾਨੂੰ ਵੀ। ਜਿਹੜੇ ਅੱਜ A.I.G ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ, ਕੀ ਹੈ ਜੀ ਪੂਰਾ ਇਹ ਮਾਮਲਾ?
ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ 13 ਤੱਕ ਭੇਜ ਦਿੱਤਾ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
3 ਦਿਨ ਦਾ ਰਿਮਾਂਡ ਸੀ।
ਹਾਂਜੀ।
ਕਿੱਥੋਂ ਦਾ ਮਾਮਲਾ ਸੀ? 2 ਮਿੰਟ ਸਰ, ਖਲੋ।
ਸਰ, 2 ਮਿੰਟ ਦੇ।
ਚਲੋ ਚਲੀਏ।